ਦੇਖੋ ਜੀ ਬੜੀ ਖੁਸ਼ੀ ਦੀ ਗੱਲ ਹੈ ਕਿਉਂਕਿ ਪਿਛਲੇ ਸਾਲ ਵੀ ਜਿਹੜੀਆਂ ਖੇਡਾਂ ਵਤਨ ਪੰਜਾਬ ਦੀਆਂ ਹੋਈਆਂ ਸੀ ਉਹਦੇ ਵਿੱਚ ਪੰਜਾਬ ਦੇ ਵਿੱਚ ਕਟੋਕੜੀ 3 ਲੱਖ ਬੱਚਿਆਂ ਨੇ ਜਿਹੜਾ ਹਿੱਸਾ ਲਿਆ ਔਰ ਮੈਂ ਇਹ ਗੱਲ ਮਹਿਸੂਸ ਕਰ ਰਿਹਾ ਆ ਵੀ ਜਿਹੜਾ ਐਰ ਕੀ ਸਾਡੀਆਂ ਜਦੋਂ ਬਾਹਰਲੇ ਮੁਲਕਾਂ ਦੇ ਵਿੱਚ ਵੀ ਸਾਡੇ ਬੱਚੇ ਖੇਡਣ ਗਏ ਆ ਚਾਹੇ ਹਾਕੀ ਹੋਗੀ ਹੋਰ ਵੀ ਗੇਮਾਂ ਹੋਗੀਆਂ ਉਹਦੇ ਵਿੱਚ ਪੰਜਾਬ ਦੇ ਵਿੱਚੋਂ ਨੌਜਵਾਨਾਂ ਨੇ ਕਾਫੀ ਆਪਣਾ ਜਿਹੜਾ ਰੋਲ ਅਦਾ ਕੀਤਾ ਔਰ ਪੰਜਾਬ ਦਾ ਨਾਮ ਜਿਹੜਾ ਪਹਿਲੀਆਂ ਸਰਕਾਰਾਂ ਵਲੇ ਨਸ਼ਿਆਂ ਚ ਜਿਆਦਾ ਮੰਨਿਆ ਜਾਂਦਾ ਸੀ ਅੱਜ ਖੇਡਾਂ ਦੇ ਵਿੱਚ ਉੱਭਰ ਕੇ ਅੱਗੇ ਆ ਰਿਹਾ ਔਰ ਇਹ ਸਾਡਾ ਮੇਨ ਮਕਸਦ ਜਿਹੜਾ ਹੈ ਪੰਜਾਬ ਨੂੰ ਜਿਹੜਾ ਜਵਾਨੀ ਨੂੰ ਪੰਜਾਬ ਦੀ ਨੂੰ ਸਾਹਮਣਾ ਆਉਣ ਵਾਲਾ ਪੰਜਾਬ ਦਾ ਫਿਊਚਰ ਜਿਹੜਾ ਭਵਿਖਿਆ ਉਹਨੂੰ ਤਗੜੇ ਹੋ ਕੇ ਇੱਕ ਪੰਜਾਬ ਦਾ ਨਾਮ ਰੋਸ਼ਨ ਕਰਾਉਣਾ ਔਰ ਮੈਨੂੰ ਮਾਣ ਦੀ ਔਰ ਖੁਸ਼ੀ ਦੀ ਗੱਲ ਇਹ ਆ ਮੇਰੇ ਵਾਸਤੇ ਕਿਉਂਕਿ ਮਾਨ ਸਾਹਿਬ ਮੁੱਖ ਮੰਤਰੀ ਪੰਜਾਬ ਉਹਨਾਂ ਦੀ ਸੋਚ ਜਿਹੜੀ ਆ ਉਹ ਇਹੋ ਹੀ ਆ ਵੀ ਆਪਾਂ ਜਿਹੜਾ ਆਪਣਾ ਬੱਚੇ ਨੇ ਜਿਹੜੇ ਇਹਨਾਂ ਨੂੰ ਆਪਾਂ ਖੇਡਾਂ ਦਾ ਇੱਕ ਜਿਹੜਾ ਇਹਦਾ ਨਸ਼ਾ ਲਾਈਏ ਖੇਡਾਂ ਦਾ ਤਾਂ ਜੋ ਕਿ ਇਹ ਖੇਡਾਂ ਵੱਲੋਂ ਇੰਨੇ ਕ ਵਧੀਆ ਆਪਣੇ ਰੋਜ਼ਾਨਾ ਪੈਦਾ ਕਰਨ ਤੇ ਵਧੀਆ ਇਹਨਾਂ ਦੀ ਸਿਹਤ ਪੱਖੋਂ ਵੀ ਠੀਕ ਰਵੇ ਤੇ ਪੰਜਾਬ ਦੀ ਤਰੱਕੀ ਵੀ ਜੜੀ ਨਾਲ ਰਵੇ ਤੁਹਾਨੂੰ ਦੱਸਣਾ ਚਾਹੁੰਦਾ ਜਿਹੜੇ ਦੇ ਅੱਗੇ ਸੈਕੰਡ ਰਹਿ ਗਏ ਉਹਨਾਂ ਦਾ ਇਹ ਕੀ ਮੰਨਿਆ ਵੀ ਆਪਾਂ ਫਰਸਟ ਆਣਾਗੇ ਜਿਹੜੇ ਫਰਸਟ ਵਾਲੇ ਨੇ ਉਹਨਾਂ ਨੂੰ ਇਹ ਆ ਵੀ ਆਪਾਂ ਪੋਜੀਸ਼ਨ ਸੰਭਾਲ ਕੇ ਰੱਖਣੀ ਆ ਜਿਹੜੇ ਥਰਡ ਵਾਲੇ ਨੇ ਉਹ ਚਾਹੁੰਦੇ ਨੇ ਵੀ ਆਪਾਂ ਫਰਸਟ ਆਣਾ ਸੋ ਅੱਗੇ ਨਾਲੋਂ ਕੰਪੀਟੀਸ਼ਨ ਜਿਹੜਾ ਵਾ ਉਹ ਖੇਡਾਂ ਦਾ ਚੱਲ ਪਿਆ ਜਿਹੜਾ ਕੀ ਅੱਗੇ ਖੇਡਾਂ ਦਾ ਕੰਪੀਟੀਸ਼ਨ ਖਤਮ ਹੋ ਗਿਆ ਸੀ ਬੱਚੇ ਜਿਹੜੇ ਸੀ ਉਹਨਾਂ ਵੱਲ ਇਹਨਾਂ ਫੋਕਸ ਨਹੀਂ ਸੀ ਦਿੱਤਾ ਜਾ ਰਿਹਾ ਆ ਹੁਣ ਜਿਹੜੀ ਹਾਕੀ ਦੀ ਟੀਮ ਆ ਜਿਹੜੀ ਜਿੱਤ ਕੇ ਆਈ ਆ ਮੈਂ ਕਹਿ ਸਕਦਾ ਉਹਦੇ ਵਿੱਚੋਂ ਮਾਨਯੋਗ ਮੁੱਖ ਮੰਤਰੀ ਪੰਜਾਬ ਨੇ ਇੱਕ ਇੱਕ ਪਲੇਅਰ ਨੂੰ ਕਰੋੜ-ਕਰੋੜ ਰੁਪਈਆ ਦਿੱਤਾ ਪਲੱਸ ਜੇ ਕਰੋੜ-ਕਰੋੜ ਦਿੱਤਾ ਤੇ ਨੌਕਰੀਆਂ ਵੀ ਨਾਲ ਹੋਣਗੀਆਂ ਸੋ ਸਾਡਾ ਇਹ ਕਨਸੈਪਟ ਆ ਵੀ ਪੰਜਾਬ ਦਾ ਜਿਹੜਾ ਜਿਹੜੇ ਬੱਚੇ ਨੇ ਉਹਨਾਂ ਨੂੰ ਇਹ ਪਤਾ ਲੱਗੇ ਵੀ ਸਾਡੀਆਂ ਖੇਡਾਂ ਜੇ ਆਪਾਂ ਵਧੀਆ ਲੈਵਲ ਤੇ ਖੇਡਦੇ ਆ ਤੇ ਕੱਲ ਨੂੰ ਸਰਕਾਰ ਸਪੋਰਟ ਵੀ ਕਰਦੀ ਆ ਤੇ ਪਿਆਰ ਵੀ ਕਰਦੀ ਆ ਮਕਸਦ ਇਹ ਹੈ ਕਿ ਨੌਜਵਾਨਾਂ ਨੂੰ ਸਪੋਰਟਸ ਦੇ ਪ੍ਰਤੀ ਇੰਵਾਇਰ ਕਰਨਾ ਤਾਂ ਕਿ ਜਿਵੇਂ ਸਾਡੇ ਅਸੀਂ ਪਿਛਲੇ ਲਵੇਖੀਏ ਸਾਡੇ 2 ਸਾਲਾਂ ਸਾਡਾ 올림픽 ਮੈਡਲ ਆ ਰਿਹਾ ਇਹ ਸਿਰਫ ਇਹਨਾਂ ਦੀ ਬਦੌਲਤ ਹੀ ਆ ਕਿਉਂਕਿ ਜਿੰਨਾ ਜਿੰਨਾ ਸਾਡਾ ਗ੍ਰਾਸ ਰੂਟ ਤੇ ਕੰਮ ਨਹੀਂ ਹੋਊਗਾ ਉਹਨਾਂ ਚ ਸਾੜ ਹੀ ਨੈਸ਼ਨਲ ਲੈਵਲ ਦੇ ਇੰਟਰਨੈਸ਼ਨਲ ਲੈਵਲ ਤੇ ਨਹੀਂ ਰਹਿ ਸਕਦੇ ਸੋ ਖੇਡਾਂ ਵਤਨ ਪੰਜਾਬ ਦੀਆਂ ਦਾ ਇੱਕ ਜਰੀਆ ਆ ਸਪੋਰਟਸ ਨੂੰ ਪਿੰਡਾਂ ਪਿੰਡਾਂ ਤੱਕ ਲੈ ਕੇ ਜਾਣਾ ਤਾਂ ਕਿ ਸਪੋਰਟਸ ਪ੍ਰਮੋਟ ਹੋਵੇ ਖੇਡਾਂ ਪ੍ਰਮੋਟ ਹੋਵੇ ਔਰ ਸਭ ਤੋਂ ਵੱਡੀ ਗੱਲ ਇਹ ਵੀ ਨੌਜਵਾਨ ਜਿਹੜੇ ਨੌਕਰੀ ਦੀ ਫਿਕਰ ਹੁੰਦਾ ਤੇ ਸਪੋਰਟਸ ਇੱਕ ਇਹੋ ਜਿਹਾ ਇਹੋ ਜਿਹਾ ਜਰੀਆ ਜਿੱਨਾ ਆਪਾਂ ਨੌਕਰੀ ਵੀ ਲੈ ਸਕਦੇ ਹਾਂ ਸਰਕਾਰ ਨੇ ਉਹਦੇ ਵਿੱਚ ਕੋਟਾ ਵੀ ਆਪਣਾ ਕੀਤਾ ਜੇ ਆਪਾਂ ਪੀਸੀਐਸ ਅਫਸਰਾਂ ਦੀ ਗੱਲ ਕਰਦੇ ਆਂ ਮੈਡਮ ਆਪ ਗੱਲ ਕਰਦੇ ਆਂ ਤੇ ਉਹਦੇ ਵਿੱਚ ਵੀ ਸਾਡਾ ਕੋਟਾ ਸਪੋਰਟਸ ਦਾ ਸੋ ਇਹੀ ਅਵੇਅਰਨੈਸ ਨੂੰ ਫਲਾਉਣ ਵਾਸਤੇ ਮਾਨ ਸਰਕਾਰ ਵੱਲੋਂ ਇਹ ਉਪਰਾਲਾ ਕੀਤਾ ਗਿਆ ਹੈ। ਬਲੌਕ ਲੈਵਲ ਤੋਂ ਸਾਡੀਆਂ ਗੇਮਾਂ ਸ਼ੁਰੂ ਹੁੰਦੀਆਂ ਨੇ। ਇਹਨਾਂ ਬਹੁਤ ਜ਼ਿਆਦਾ ਰਿਸਪੌਂਸ ਬੱਚਿਆਂ ਵਿੱਚ ਆ ਰਿਹਾ। ਬੱਚੇ ਮੈਂ ਆਪਣੇ ਆਪ ਰਜਿਸਟਰਡ ਵੀ ਕਰ ਰਹੇ ਨੇ ਖੇਡਾਂ ਵਿੱਚ ਆਪਣੇ ਆਪ ਨੂੰ ਇਨਵੋਲ ਵੀ ਕਰ ਰਹੇ ਨੇ। ਪੇਰੈਂਟਸ ਵੀ ਬਹੁਤ ਅਵੇਅਰ ਹੋਏ ਇਹਨਾਂ ਕਰਕੇ ਵੀ ਸਰਕਾਰ ਵੱਲੋਂ ਕੋਈ ਨਾ ਕੋਈ ਉਪਰਾਲਾ ਕੀਤਾ ਗਿਆ ਤਾਂ ਕਿ ਸਾਡੇ ਬੱਚੇ ਜਿਹੜੇ ਨਸ਼ਿਆਂ ਤੋਂ ਦੂਰ ਰਹਿਣ। ਵਤਨ ਪੰਜਾਬ ਦੀਆਂ ਵਿੱਚ ਜਿੰਨੀਆਂ ਸਾਡੀਆਂ ਇੰਟਰਨੈਸ਼ਨਲ ਲੈਵਲ ਤੇ ਖੇਡਾਂ ਨੇ ਆਪਾਂ ਹੈਂਡਬਾਲ, ਫੁੱਟਬਾਲ, ਵਾਲੀਬਾਲ, ਰਗਬੀ ਆਲ ਟਾਈਪ ਆਫ ਗੇਮ ਜਿਹੜੀਆਂ ਸਾਡੀਆਂ ਨੇ ਸਾਡੀ ਅਕੋਰਡਿੰਗ ਟੂ ਸਪੋਰਟਸ ਪਾਲਿ ਹੀ ਮੈਸੇਜ ਆ ਸਾਡਾ ਬੀਂਗ ਕੋਚ ਬੀਂਗ ਡੀਐਸਓ ਬੀਂਗ ਡੈਕਟਰ ਸਪੋਰਟਸ ਜਾਂ ਵੀ ਮੈਕਸਿਮ ਬੱਚੇ ਜਿਹੜੇ ਆ ਨਾ ਖੇਡਾਂ ਵਿੱਚ ਆਪਣਾ ਭਾਗ ਲੈਣ ਤਾਂ ਕਿ ਬੱਚੇ ਦੀ ਤੰਦਰੁਸਤੀ ਰਵੇ ਤੇ ਉਹ ਇੱਕ ਵਧੀਆ ਸਮਾਜ ਸਿਰਜ ਸਕਣ ਤੇ ਵੀ ਸਾਨੂੰ ਜਿਹੜੀ ਆ ਮਾਨ ਸਰਕਾਰ ਨੇ ਜਿਹੜੀ ਅੱਜ ਜੋ ਨਿਸ਼ਫਲ ਕੀਤੀ ਆ ਖੇਡਾਂ ਬਚਨ ਪੰਜਾਬ ਦੀਆਂ ਤੇ ਉਹ ਵਧੀਆ ਹਾਰਡ ਸਪੋਰਟਸ ਨੇ ਜਿਹੜਾ ਇਹ ਵਿੱਚ ਭਾਗ ਲੈਣ ਜਾਂਦਾ ਜਿਹੜਾ ਸਾਡੇ ਸੈਂਟਰਾਂ ਘੁੰਮਣ ਲਾਂਦਾ ਸਾਡੇ ਉਥੇ ਆਪਣਾ ਸੈਂਟਰ ਆ ਤੇ ਜਿੰਨੇ ਵੀ ਆ ਬੱਚੇ ਆ ਸਾਰੇ ਇਹਨਾਂ ਵਿੱਚ ਹਿੱਸਾ ਲੈਣਗੇ ਤੇ ਅੱਗੇ ਵਧਣਗੇ